ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਇਹ ਲਾਤਾ ਜੀ ਆਪਾਂ 744 ਸਵਰਾਜ ਦੇ ਘੋੜਾ ਬੈਂਪਰ, 1 ਕੁਆਂਟਲ ਤੇ 23 ਕਿਲੋ ਦਾ ਜੀ ਇਹ। ਸੁਪਰ ਸੀਡਰ ਤੇ ਚਲਾਉਣਾ ਟਰੈਕਟਰ ਇਹ, ਤੇ ਮੂਹਰੇ ਬੋਰੀ ਰੱਖਣ ਨੂੰ ਸਕੰਜਾ ਵੀ ਬਣਾਤਾ ਤੇ ਗਾਹਾਂ ਲਾਤਾ ਜੀ ਇਹਦੇ ਫਲੈਟ ਪੈਰਦਾਨ। ਪੌੜੀ ਫੋਲਡਿੰਗ ਵਾਲੀ ਹੈ ਜੀ, ਇਸ ਤਰ੍ਹਾਂ ਚੱਕੀ ਜਾਂਦੀ ਹੈ, ਨਾਲੇ ਤਾਂ ਥੱਲੋਂ ਪੈਰਦਾਨ ਧੋਣਾ ਸੌਖਾ। ਬੈਟਰੀ ਬਕਸਾ ਇਸ ਤਰ੍ਹਾਂ ਕਰਤਾ, ਇਹ ਵੀ ਬਹੁਤ ਰੈਲਾ ਤੇ ਕੱਢਣਾ ਸੌਖਾ। ਮੈਸੀ ਵਾਲਾ ਲਾਤਾ ਇਹਦੇ ਰੇਸ ਪੈਡਲ। ਪੌੜੀ ਇੱਧਰ ਵੀ ਫੋਲਡਿੰਗ ਵਾਲੀ ਹੈ ਤੇ ਵਿੱਚ ਇੱਧਰਲੇ ਪਾਸੇ ਬਣਾਤਾ ਟੂਲ ਬਾਕਸ, ਟੂਲ ਬਾਕਸ ਬਣਾਤਾ। ਤੇ ਇਹ ਬੈਂਪਰ ਦੇ ਵਿੱਚ ਹੀ ਟੈਂਕੀ ਬਣੀ ਹੋਈ ਹੈ, 50 ਲੀਟਰ ਘੱਟੋ ਘੱਟ ਤੇਲ ਪਊਗਾ। ਤੇ ਆਪਣੇ ਕੋਲੇ ਹੋਰ ਵੀ ਆਇਆ ਖੜਾ ਇੱਕ 855, ਇਹਦੇ ਮਗਰਾਟ ਸੈੱਟ ਕਰਨੇ ਆ, ਪੈਰਦਾਨ ਲਾਉਣੇ ਆ। ਤੇ ਇੱਕ ਆਹ ਹੋਰ ਖੜਾ, ਇੱਕ ਉਹ ਹੋਰ ਖੜਾ ਜੀ।